ਪੀੜਤ ਇਲਾਕੇ ਤੋਂ ਬੋਲ ਰਹੇ ਹਾਂ ਜੀ, ਪਿੰਡ ਫੱਤੇਵਾਲੇ ਤੋਂ ਤੁਹਾਡੇ ਨਾਲ ਗੱਲਬਾਤ ਸਾਂਝੀ ਕਰ ਰਹੇ ਹਾਂ। ਅੱਜ ਜੋ ਹਾਲਾਤ ਜਿਹੜੇ ਇਸ ਇਲਾਕੇ ਦੇ ਬਣੇ ਹੋਏ ਆ, ਬੜੇ ਚਿੰਤਾਜਨਕ ਹਾਲਾਤ ਆ, ਕਿਉਂਕਿ ਜਿਹੜਾ ਕੱਲ੍ਹ ਤੋਂ ਪਾਣੀ ਦਾ ਪੱਧਰ ਜਿਹੜਾ ਬਹੁਤ ਵੱਡੇ ਪੱਧਰ ਤੇ ਉਹ ਵੱਧ ਰਿਹਾ ਵਾ, ਜਿਸ ਦੇ ਨਾਲ ਪੂਰੇ ਇਲਾਕੇ ਦੇ ਵਿੱਚ ਵੱਡੇ ਪੱਧਰ ਤੇ ਪਾਣੀ ਜਿਹੜਾ ਉਹ ਭਰਨ ਦੇ ਨਾਲ ਜਿਹੜੀਆਂ ਕਿਸਾਨਾਂ ਦੀਆਂ ਜਿਹੜੀਆਂ ਫਸਲਾਂ ਵਾ ਹਰ ਤਰ੍ਹਾਂ ਦੀਆਂ, ਉਹ ਤਹਿਸ ਨਹਿਸ ਹੋ ਗਈਆਂ ਵਾ। ਲੋਕਾਂ ਦੇ ਘਰਾਂ ਦੇ ਵਿੱਚ ਜਿਹੜਾ ਪਾਣੀ ਵੜਨ ਕਰਕੇ ਕਾਫੀ ਮੁਸ਼ਕਲਾਂ ਦਾ ਜਿਹੜਾ ਉਹ ਸਾਹਮਣਾ ਇੱਥੋਂ ਦੇ ਲੋਕਾਂ ਨੂੰ ਕਰਨਾ ਪੈ ਰਿਹਾ ਵਾ, ਜਿੱਥੇ ਕਿ ਪੰਜਾਬ ਦੀ ਭਗਵੰਤ ਮਾਨ ਸਰਕਾਰ ਨੂੰ ਤੇ 2023 ਦੇ ਹੜ੍ਹਾਂ ਤੋਂ ਸਿੱਖਿਆ ਲੈ ਕੇ ਸਮਾਂ ਰਹਿੰਦਿਆਂ ਪੁਖਤਾ ਪ੍ਰਬੰਧ ਕਰਨੇ ਚਾਹੀਦੇ ਸੀ, ਉਹ ਜਿਹੜੇ ਗਰਾਊਂਡ ਪੱਧਰ ਤੇ ਓਡੇ ਵੱਡੇ ਪੱਧਰ ਤੇ ਦਿਖਾਈ ਨਹੀਂ ਦੇ ਰਹੇ। ਪ੍ਰਸ਼ਾਸਨ ਨੂੰ ਚਾਹੀਦਾ ਹੈ, ਜੇਕਰ 31 ਦੇ 31 ਗੇਟ ਖੋਲ੍ਹਣੇ ਸੀ ਹਰੀਕੇ ਹੈਡ ਤੋਂ, ਤੇ ਪਹਿਲਾਂ ਸਮਾਂ ਰਹਿੰਦਿਆਂ ਇਹਨਾਂ ਪਿੰਡਾਂ ਦੇ ਵਿੱਚ ਅਨਾਉਂਸਮੈਂਟਾਂ ਕਰਾ ਕੇ, ਸੂਚਿਤ ਕਰਕੇ ਲੋਕਾਂ ਨੂੰ ਚੰਗੀ ਸੁਰੱਖਿਅਤ ਜਗ੍ਹਾ ਤੇ ਪਹੁੰਚਾਇਆ ਜਾਂਦਾ। ਲੋਕ ਆਪਦੇ ਪੱਧਰ ਤੇ ਕੱਲ੍ਹ ਦੀ ਕੋਸ਼ਿਸ਼ ਕਰ ਰਹੇ ਆ, ਪਰ ਹਜੇ ਵੀ ਬਹੁਤ ਸਾਰੇ ਪਰਿਵਾਰ ਜਿਹੜੇ ਉਹ ਫਸੇ ਹੋਏ ਆ ਘਰਾਂ ਦੇ ਵਿੱਚ। ਜੇਕਰ ਇਹਦੋਂ ਵੀ ਪਾਣੀ ਦਾ ਪੱਧਰ ਵੱਧਦਾ ਵਾ ਤੇ ਉਹਨਾਂ ਦੇ ਵਾਸਤੇ ਜਿਹੜੀ ਚਿੰਤਾ ਇਹਦੋਂ ਵੀ ਜ਼ਿਆਦਾ ਵੱਡੇ ਪੱਧਰ ਤੇ ਬਣੀ ਹੋਈ ਆ। ਅਸੀਂ ਸਰਕਾਰ ਨੂੰ ਕਹਿਣਾ ਚਾਹੁੰਦੇ, ਇੱਕ ਤਾਂ ਜੋ ਪਿੰਡ ਫੱਤੇਵਾਲਾ ਦੇ ਵਿੱਚ ਟਾਵਰ ਲੱਗਾ ਹੋਇਆ ਵਾ ਏਅਰਟੈਲ ਦਾ, ਇਹਦੇ ਨਾਲ ਸਾਰੀਆਂ ਕੰਪਨੀਆਂ ਦੇ ਟਾਵਰ ਅਟੈਚ ਕੀਤੇ ਹੋਏ ਆ। ਇਹਦੇ ਵਿੱਚ ਪਾਣੀ ਵੜਨ ਕਰਕੇ ਜਿਹੜਾ ਉਹ ਇੱਥੇ ਰੇਂਜ ਨਹੀਂ ਆ ਰਹੀ ਸਾਰੀਆਂ ਕੰਪਨੀਆਂ ਦੀ। ਇਹ ਵੱਡੇ ਪੱਧਰ ਤੇ ਸਮੱਸਿਆ ਬਣੀ ਹੋਈ ਆ। ਅਸੀਂ ਡਿਊਟੀ ਮੈਜਿਸਟ੍ਰੇਟ ਨੂੰ, ਜੋ ਮਾਲ ਵਿਭਾਗ ਦੇ ਅਧਿਕਾਰੀ ਜਾਂ ਡੀਸੀ ਸਾਹਿਬ ਨੂੰ ਅਸੀਂ ਬੇਨਤੀ ਕਰਨਾ ਚਾਹੁੰਦੇ ਹਾਂ, ਇਹਦੇ ਤੁਰੰਤ ਧਿਆਨ ਦੇ ਕੇ, ਕਿਉਂਕਿ ਲੋਕ ਘਰਾਂ ਦੇ ਵਿੱਚ ਫਸੇ ਹੋਏ ਆ, ਫੋਨ ਦੇ ਜ਼ਰੀਏ ਹੀ ਰਾਬਤਾ ਕਰਨਾ, ਜੇ ਕੋਈ ਕਿਸੇ ਨੂੰ ਐਮਰਜੈਂਸੀ ਬਣਦੀ ਆ, ਉਹ ਫੋਨ ਦੇ ਜ਼ਰੀਏ ਹੀ ਜਿਹੜਾ ਉਹ ਗੱਲਬਾਤ ਕਰੂਗਾ। ਜੇਕਰ ਫੋਨ ਦੇ ਨੈਟਵਰਕ ਨਹੀਂ ਆ ਰਿਹਾ ਤੇ ਉਹ ਸਮੱਸਿਆ, ਕਿਉਂਕਿ ਗੱਲਬਾਤ ਸਵੇਰ ਤੋਂ ਨਹੀਂ ਹੋ ਰਹੀ। ਇਹਦੇ ਤੇ ਗੌਰ ਕਰਕੇ ਟਾਵਰ ਜਿਹੜਾ ਇਹ ਚਲਾਇਆ ਜਾਵੇ। ਜੇ ਨਹੀਂ ਚੱਲ ਸਕਦਾ, ਮੱਲਾਂ ਵਾਲਾ ਟਾਵਰ ਹੈਗਾ ਜਾਂ ਕਾਮਲ ਵਾਲਾ ਨੇੜੇ ਪੈਂਦਾ, ਉਹਦੀ ਰੇਂਜ ਵਧਾਈ ਜਾਵੇ ਤਾਂ ਜੋ ਇਹ ਜਿਹੜਾ ਰਾਬਤਾ ਲੋਕਾਂ ਦਾ ਟੁੱਟਿਆ ਹੋਇਆ ਵਾ ਉਹ ਜਿਹੜਾ ਜੁੜ ਸਕੇ। ਤੇ ਉਹਦੇ ਅੱਗੇ ਸਮੱਸਿਆ ਜੋ ਪਸ਼ੂਆਂ ਵਾਸਤੇ ਚਾਰੇ ਦੀ ਲੋੜ ਆ, ਫੀਡ ਦੀ ਲੋੜ ਆ, ਜਾਂ ਹੋਰ ਜਿਹੜੀਆਂ ਵੀ ਮੈਡੀਕਲ ਸਹੂਲਤਾਂ, ਜਿੰਨੀਆਂ ਤਰ੍ਹਾਂ ਦੀਆਂ ਸਮੱਸਿਆਵਾਂ, ਉਹਨਾਂ ਤੇ ਗੌਰ ਕਰਨ ਦੀ ਲੋੜ ਆ। ਅੱਜ ਪਤਾ ਲੱਗਾ ਸੀ ਜਿਹੜੇ ਉਹ ਅਫਸਰ ਸਾਹਿਬਾਨ ਸਾਡੇ ਨਗਰ ਪਹੁੰਚੇ, ਮੈਂ ਇੱਥੇ ਨਾ ਹੋਣ ਕਰਕੇ ਜੋ ਇਲਾਕੇ ਦੇ ਲੋਕਾਂ ਨੇ ਆਪਦੇ ਪੱਧਰ ਤੇ ਗੱਲਬਾਤ ਕੀਤੀ, ਅਸੀਂ ਫੇਰ ਇੱਕ ਵਾਰੀ ਧਿਆਨ ਦੇ ਵਿੱਚ ਲਿਆਉਣਾ ਚਾਹੁੰਦੇ ਹਾਂ ਇਸ ਇਲਾਕੇ ਦੀਆਂ ਮੁਸ਼ਕਲਾਂ ਕਿ 2023 ਦੇ ਵਿੱਚ ਵੀ ਜਿਸ ਤਰ੍ਹਾਂ ਪੁਖਤਾ ਪ੍ਰਬੰਧ ਨਹੀਂ ਸੀ ਹੋਏ, ਉਹਦੇ ਤੋਂ ਸਬਕ ਲੈ ਕੇ ਜੋ ਇੱਥੇ ਬੇੜੀਆਂ ਦੀ ਲੋੜ ਆ, ਜੇਕਰ ਪਾਣੀ ਵੱਧਦਾ ਵਾ ਸਵੇਰ ਤੱਕ ਤੇ ਉਹ ਲੋਕਾਂ ਨੂੰ ਕੱਢਣ ਵਾਸਤੇ ਵੀ ਸਾਨੂੰ ਪੁਖਤਾ ਪ੍ਰਬੰਧ ਪ੍ਰਸ਼ਾਸਨ ਨੂੰ ਕਰਨੇ ਚਾਹੀਦੇ ਆ। ਡੀਸੀ ਸਾਹਿਬ ਨੂੰ ਬੇਨਤੀ ਕਰਦੇ ਆ ਕਿ ਪਸ਼ੂਆਂ ਵਾਸਤੇ, ਲੋਕਾਂ ਦੇ ਰਹਿਣ ਦੇ ਵਾਸਤੇ ਜਿਹੜਾ ਉਹ ਜਗ੍ਹਾ ਪ੍ਰੋਵਾਈਡ ਸਾਨੂੰ ਉਹ ਕਰਾਉਣ ਦੀ ਲੋੜ ਆ। ਤੇ ਅਸੀਂ ਭਗਵੰਤ ਮਾਨ ਸਰਕਾਰ ਨੂੰ ਕਹਿੰਦੇ ਆ ਵੀ ਜਿੱਡੇ ਵੱਡੇ ਪੱਧਰ ਤੇ ਇਸ ਇਲਾਕੇ ਦੇ ਵਿੱਚ ਤਬਾਹੀ ਹੋਈ ਆ, ਤਬਾਹੀ ਦੇ ਮੰਜ਼ਰ ਦੀਆਂ ਤਸਵੀਰਾਂ ਜਿਹੜੀਆਂ ਉਹ ਤੁਹਾਡੇ ਤੱਕ ਪਹੁੰਚ ਰਹੀਆਂ, ਸੈਂਟਰ ਸਰਕਾਰ ਤੱਕ ਪਹੁੰਚ ਰਹੀਆਂ। ਜਿਵੇਂ ਕਿ 2023 ਦੇ ਵਿੱਚ ਤੁਸੀਂ ਬਾਂਹ ਨਹੀਂ ਫੜੀ, ਪਿਛਲੀਆਂ ਸਰਕਾਰਾਂ ਜਿਹੜਾ 12,000 ਖਰਾਬਾ ਦਿੰਦੀਆਂ, ਤੁਸੀਂ ਕਹਿੰਦੇ ਸੀ 20,000 ਸਾਡਾ ਅਸੀਂ ਬਿਨਾਂ ਗਰਦੌਰੀ ਕੀਤੇ ਦਿੱਲੀ ਦੇ ਵਿੱਚ ਦੇ ਦਿੰਦੇ ਆ, ਤੇ ਉਸ ਦਾਅਵੇ 'ਚ ਤੁਹਾਡੀ ਫੂਕ ਨਿਕਲਦੀ ਨਜ਼ਰ ਆਈ ਆ। ਅਸੀਂ ਉਮੀਦ ਕਰਦੇ ਹਾਂ ਕਿ ਤੁਸੀਂ ਇਸ ਵਾਰ ਜੋ ਪਿਛਲੀ ਵਾਰ ਹੋਇਆ ਵਾ ਉਹ ਤੋਂ ਸਬਕ ਸਿੱਖ ਕੇ 70,000 ਰੁਪਇਆ ਪ੍ਰਤੀ ਏਕੜ ਦਾ ਲੋਕਾਂ ਨੂੰ ਮੁਆਵਜ਼ਾ ਦਿਓਗੇ, ਤੇ ਜੋ ਹੁਣ ਮੌਕੇ ਤੇ ਜਿਹੜੀਆਂ ਸਹੂਲਤਾਂ ਬਣਦੀਆਂ ਇਲਾਕੇ ਨੂੰ ਦੇਣੀਆਂ ਬਣਦੀਆਂ ਵਾ, ਉਹਦੇ ਤੇ ਪ੍ਰਸ਼ਾਸਨ ਭੇਜ ਕੇ ਤੇ ਜਿਹੜੀਆਂ ਉਹ ਮੁਸ਼ਕਲਾਂ ਵਾਲੇ ਪਾਸੇ ਤੁਸੀਂ ਹੱਲ ਵਾਲੇ ਪਾਸੇ ਲੈ ਕੇ ਜਾਓਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।